ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਗੰਢਾ ਭੰਨ ਕੇ ਤੇ ਮਾਤਾ ਗੰਗਾ ਜੀ ਨੂੰ ਵਰ ਦਿੱਤਾ ਕਿ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੂਗਾ। ਤੇ ਕਈ ਇਤਿਹਾਸਕਾਰ ਗ੍ਰੰਥਾਂ ਵਿੱਚ ਲਿਖਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਲਵਾਰ ਪਹਿਰਾਉਣ ਲੱਗੇ ਤਾਂ ਪੁੱਠੇ ਪਾਸੇ ਤਲਵਾਰ ਪਾਤੀ ਤੇ ਫਿਰ ਉਹਨਾਂ ਆਖਿਆ ਹੁਣ ਲਾਹੁਣੀ ਕੀ, ਦੂਜੇ ਪਾਸੇ ਪਾ ਦਈਏ। ਪਰ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੈਦਾ ਹੋਣ ਤੋਂ ਪਹਿਲਾਂ ਮਾਤਾ ਗੰਗਾ ਜੀ ਨੂੰ ਵਰ ਦਿੰਦੇ ਆ ਕਿ ਤੇਰਾ ਪੁੱਤਰ ਗੰਢੇ ਵਾਂਗ ਜ਼ਾਲਮਾਂ ਦੇ ਸਿਰ ਭੰਨੇਗਾ, ਗੰਢੇ ਵਾਂਗੂ ਭੰਨੂ ਸਿਰ ਜ਼ਾਲਮਾਂ ਦੇ, ਮੀਰੀ ਪੀਰੀ ਵਾਲਾ ਹੋਊ ਲਾਲ ਮਾਤਾ। ਤੇ ਭਾਈ ਗੁਰਦਾਸ ਜੀ ਇਸ ਬਾਬਤ ਲਿਖਦੇ ਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਗਏ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਕੋ ਪਰਉਪਕਾਰੀ। ਸੋ ਇਸ ਵਾਸਤੇ ਦਲਾਂ ਨੂੰ ਭੰਨਣ ਵਾਲਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਬਤ ਮਾਤਾ ਗੰਗਾ ਜੀ ਨੂੰ ਵਰ ਦਿੱਤਾ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਵਰ ਪੂਰੇ ਹੋਏ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਦਾ ਸਮਾਂ ਆਇਆ, ਕਿਉਂਕਿ ਪ੍ਰਿਥੀ ਚੰਦ ਬਹੁਤ ਵਿਰੋਧ ਕਰਦਾ, ਬੜੀ ਈਰਖਾ ਕਰਦਾ, ਇਸ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਸਮਾਂ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਅੰਮ੍ਰਿਤਸਰ ਨੂੰ ਛੱਡ ਕੇ ਤੇ ਵਡਾਲੀ ਪਿੰਡ ਜਾ ਕੇ ਆਪਣੀ ਰਿਹਾਇਸ਼ ਕਰ ਲਈ ਆ, ਤਾਂ ਕਿ ਇਹਨਾਂ ਦੀ ਈਰਖਾ ਤੋਂ, ਇਹਨਾਂ ਦੇ ਵਿਰੋਧ ਤੋਂ, ਇਹਨਾਂ ਦੇ ਵੈਰ ਤੋਂ ਜਿਹੜਾ ਵਾ ਉਹ ਦੂਰ ਰਿਹਾ ਜਾਵੇ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ।